Sat Sri ਅਕਾਲ ਜੀ। ਅੱਗੇ ਪੜ੍ਹਦੇ ਹਾਂ। ਪਹਿਲੀ ਐਂਗਲੋ ਸਿੱਖ ਜੰਗ। ਐਂਗਲੋ ਭਾਵ ਅੰਗਰੇਜ਼, ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਜੰਗ। ਦੇਖੋ, ਆਹ ਪਹਿਲਾਂ ਸਮਝ ਲਈਏ। ਆਹ ਹੈਗਾ ਪੰਜਾਬ, ਠੀਕ? ਆਹ ਹੈਗਾ ਸਤਲੁਜ ਦਰਿਆ ਮੰਨ ਲਓ, ਤੇ ਸਤਲੁਜ ਦਰਿਆ ਦੇ ਇੱਧਰ ਸੀਗੇ ਅੰਗਰੇਜ਼, ਠੀਕ? ਇੱਧਰ ਸੀਗੇ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਅੰਪਾਇਰ। ਹੁਣ ਸੰਧੀ ਇਹ ਹੋਈ ਸੀ ਕਿ ਇਹਨਾਂ ਨੇ ਇੱਧਰ ਨਹੀਂ ਜਾਣਾ, ਇਹਨਾਂ ਨੇ ਇੱਧਰ ਨਹੀਂ ਆਉਣਾ। ਹੋਇਆ ਕੀ ਕਿ ਜਦੋਂ ਹੁਣ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੋ ਗਈ, ਤਾਂ ਉਸ ਤੋਂ ਬਾਅਦ ਦਰਬਾਰ ਵਿੱਚ ਖਾਨਾ ਜੰਗੀ ਚੱਲ ਪਈ ਸੀ, ਤੇ ਅੰਗਰੇਜ਼ਾਂ ਨੇ ਸਤਲੁਜ ਦਰਿਆ ਦੇ ਲਾਗੇ ਆ ਕੇ ਨਾ ਇੱਥੇ ਫਿਰੋਜ਼ਪੁਰ ਦੇ ਨੇੜੇ ਤੇੜੇ ਆ ਕੇ ਛਾਵਣੀ ਪਾ ਲਈ ਜੀ, ਆਪਣੇ ਤੰਬੂ ਗੱਡ ਲਏ ਜੀ, ਸੈਨਾ ਲੈ ਆਂਦੀ। ਤਾਂ ਕਿਹਾ ਇਹ ਜਾਂਦਾ ਆ ਕਿ ਮਹਾਰਾਣੀ ਜਿਹੜੀ ਰਾਣੀ ਜਿੰਦ ਕੌਰ ਸੀ ਨਾ, ਜਿੰਦ ਕੌਰ, ਉਹਨ ਅੰਦਰ ਖਾਤੇ ਅੰਗਰੇਜ਼ਾਂ ਨਾਲ ਗੰਢ ਟੁੱਪ ਕਰ ਲਈ ਸੀ, ਤੇ ਉਹ ਖਾਲਸਾ ਫੌਜ ਨੂੰ ਇੱਧਰੋਂ ਭੜਕਾ ਕੇ ਭੇਜਦੀ ਆ ਤੇ ਉੱਧਰੋਂ ਕਹਿੰਦੀ ਆ, ਅੰਗਰੇਜ਼ੋ ਤੁਸੀਂ ਆ ਜਾਓ। ਕਹਿੰਦੇ ਆ ਕਿ ਉਹਨੂੰ ਇੱਕ ਚਿੱਠੀ ਲਿਖੀ ਸੀ ਅੰਗਰੇਜ਼ਾਂ ਨੂੰ। ਇਹ ਗੱਲ ਸ਼ਾਹ ਮੁਹੰਮਦ ਲਿਖਦਾ ਆ ਆਪਣੇ ਜੰਗਨਾਮੇ ਵਿੱਚ, ਠੀਕ? ਤੇ ਨਾ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ ਜਿਹੜੀਆਂ ਲੜਾਈਆਂ ਨਾ, ਜਿਹੜੀਆਂ ਯੁੱਧ ਆ, ਉਹ ਯੁੱਧ ਦੋ ਸਟੇਜਸ ਵਿੱਚ ਹੋਏ ਆ ਜੀ। ਪਹਿਲਾਂ 45-46, ਫਿਰ ਅੱਗੇ ਜਾ ਕੇ 48-49 ਦੇ ਕਰੀਬ। ਤੇ ਪਹਿਲਾ ਯੁੱਧ ਹੋਏ ਆ ਜੀ, ਉਹਦੇ ਵਿੱਚ ਜਿਹੜਾ ਪਹਿਲਾ ਯੁੱਧ ਹੋਇਆ, ਉਹਦੇ ਵਿੱਚ ਕੁਝ ਲੜਾਈਆਂ ਹੋਈਆਂ ਤੇ ਅਲਟੀਮੇਟਲੀ ਅੰਗਰੇਜ਼ਾਂ ਨੇ ਲਾਹੌਰ ਵਿੱਚ ਆ ਕੇ ਆਪਣਾ ਕੰਟਰੋਲ ਕਰ ਲਿਆ, ਤੇ ਰਾਜਾ ਦਲੀਪ ਸਿੰਘ ਹੀ ਰਿਹਾ, ਰਾਜਾ ਦਲੀਪ ਸਿੰਘ ਹੀ ਰਿਹਾ, ਉਹਦੇ ਨਾਲ ਸੰਧੀਆਂ ਵਗੈਰਾ ਸਾਈਨ ਕਰ ਲਈਆਂ, ਠੀਕ? ਤੇ ਬਾਅਦ ਵਿੱਚ ਕੁਝ ਸਾਲਾਂ ਬਾਅਦ ਜਦੋਂ ਪੰਜਾਬ ਵਿੱਚ ਵਿਦਰੋਹ ਵਗੈਰਾ ਹੋ ਰਹੇ ਸੀ, ਤਾਂ ਉਹ ਵਿਦਰੋਹ ਨੂੰ ਦਬਾਉਣ ਦੇ ਬਹਾਨੇ ਅੰਗਰੇਜ਼ਾਂ ਨੇ ਵਿਦਰੋਹ ਨੂੰ ਦਬਾਇਆ ਵੀ ਤੇ ਪੂਰੇ ਪੰਜਾਬ ਤੇ ਕੰਟਰੋਲ ਕਰ ਲਿਆ। ਇਹ ਗੱਲਾਂ ਆਪਾਂ ਹੌਲੀ ਹੌਲੀ ਪੜ੍ਹਾਂਗੇ, ਇਹ ਗੱਲਾਂ ਆਪਾਂ ਹੌਲੀ ਹੌਲੀ ਪੜ੍ਹਾਂਗੇ। ਪਹਿਲਾਂ ਮਨ 'ਚ ਯਾਦ ਰੱਖ ਲਓ ਕਿ ਆਹ ਪੰਜਾਬ ਰਾਜ ਆ ਤੇ ਆਹ ਸਤਲੁਜ ਦਰਿਆ ਆ, ਤੇ ਅੰਗਰੇਜ਼ਾਂ ਨੇ ਸਤਲੁਜ ਦੇ ਲਾਗੇ ਆ ਕੇ ਛਾਵਣੀ ਪਾ ਲਈ। ਐਂਗਲੋ-ਸਿੱਖ ਯੁੱਧ, ਅੰਗਰੇਜ਼ ਸਿੱਖਾਂ ਦੇ ਯੁੱਧ। ਪਹਿਲੀ ਐਂਗਲੋ-ਸਿੱਖ ਜੰਗ 1845-46 ਵਿੱਚ ਹੋਈ ਸੀ। ਉਸ ਸਮੇਂ ਪੰਜਾਬ ਦਾ ਸ਼ਾਸਕ ਕੌਣ ਸੀ ਜੀ? ਮਹਾਰਾਜਾ ਦਲੀਪ ਸਿੰਘ। ਅਤੇ ਭਾਰਤ ਦਾ ਗਵਰਨਰ ਜਨਰਲ ਕੌਣ ਸੀ? Lord Hardinge. ਇਸ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਜਾਂਦੇ ਆ। ਪਹਿਲੀ ਐਂਗਲੋ-ਸਿੱਖ ਯੁੱਧ ਦੇ ਦੌਰਾਨ ਪੰਜਾਬ ਦਾ ਸ਼ਾਸਕ ਕੌਣ ਸੀ? ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਠੀਕ, ਗਵਰਨਰ ਜਨਰਲ ਸੀ ਲਾਰਡ ਹਾਰਡਿੰਗ ਤੇ ਪੰਜਾਬ ਦਾ ਸ਼ਾਸਕ ਸੀ ਮਹਾਰਾਜਾ ਦਲੀਪ ਸਿੰਘ। ਪਹਿਲੀ ਲੜਾਈ ਹੋਈ ਸੀ ਜੀ ਮੁੱਦਕੀ ਦੀ। ਮੁੱਦਕੀ, ਦੇਖੋ, ਲਾਲ ਸਿੰਘ ਨੇ, ਇੱਧਰੋਂ ਸਿੱਖ ਸੈਨਾ ਵੱਲੋਂ ਕੌਣ ਸੀ? ਲਾਲ ਸਿੰਘ। ਇਹ ਨਾਮ ਹੁਣ ਤੁਸੀਂ ਯਾਦ ਰੱਖਣੇ ਆ ਜੀ। ਲੜਾਈਆਂ ਦੀ ਸੀਕੁਐਂਸ ਯਾਦ ਰੱਖਣੀ ਆ, ਕਿਹੜੀ ਲੜਾਈ ਵਿੱਚ ਕਿਹੜਾ ਸਿਪਾਹ ਸਲਾਰ ਸੀ, ਕਿਹੜੇ ਅੰਡਰ ਫੌਜ ਸੀ, ਉਹ ਗੱਲਾਂ ਯਾਦ ਰੱਖਣੀਆਂ।
ਲਾਲ ਸਿੰਘ ਨੇ ਸਿੱਖ ਫੌਜਾਂ ਦੀ ਅਗਵਾਈ ਕੀਤੀ। ਉਹਨਾਂ ਨੇ ਸਤਲੁਜ ਦਰਿਆ ਪਾਰ ਕੀਤਾ ਅਤੇ ਮੁੱਦਕੀ ਵਿਖੇ ਸਰ ਹਿਊ ਗਫ, ਸਰ ਗਫ, ਗਫ ਹੀ ਯਾਦ ਰੱਖ ਲਿਓ, ਗਫ ਦੀ ਕਮਾਂਡ ਹੇਠ ਵੱਡੀ ਬ੍ਰਿਟਿਸ਼ ਫੌਜ ਦਾ ਸਾਹਮਣਾ ਕੀਤਾ। ਬ੍ਰਿਟਿਸ਼ ਫੌਜ ਦਾ ਹੈੱਡ ਕੌਣ ਸੀ ਜੀ? ਗਫ। ਠੀਕ ਹੈ ਜੀ, ਇਹਦਾ ਸਾਹਮਣਾ ਕੀਤਾ। ਲਾਲ ਸਿੰਘ ਨੇ ਗੱਦਾਰੀ ਕਰਤੀ ਸੀ, ਇਸ ਕਰਕੇ ਸਿੱਖ ਹਾਰ ਗਏ। ਸਾਡਾ ਕਮਾਂਡਰ ਇਨ ਚੀਫ, ਮੇਨ ਬੰਦਾ, ਉਹਨੇ ਹੀ ਗੱਦਾਰੀ ਕਰਤੀ, ਸਿੱਖ ਹਾਰ ਗਏ। ਅਗਲੀ ਲੜਾਈ ਸੀ ਜੀ ਫਿਰੋਜ਼ ਸ਼ਹਿਰ, ਫੇਰੂ ਦੀ ਲੜਾਈ ਵੀ ਕਹਿੰਦੇ ਆ। ਫਿਰੋਜ਼ ਸ਼ਹਿਰ, ਅੱਜ ਦਾ ਫਿਰੋਜ਼ਪੁਰ, ਉੱਥੇ ਲੜਾਈ ਹੋਈ 21 ਦਸੰਬਰ 1845, ਮੁੱਦਕੀ ਦੀ ਲੜਾਈ ਤੋਂ 2 ਦਿਨ ਬਾਅਦ। ਇੱਥੇ ਕੀ ਹੋਇਆ ਜੀ? ਸਿੱਖਾਂ ਦੀ ਅਗਵਾਈ ਲਾਲ ਸਿੰਘ ਅਤੇ ਤੇਜ ਸਿੰਘ। ਲਾਲ ਸਿੰਘ, ਤੇਜ ਸਿੰਘ, ਪਹਾੜਾ ਸਿੰਘ, ਇਹ ਸਭ ਗੱਦਾਰ ਸੀ। ਲਾਲ ਸਿੰਘ ਅਤੇ ਤੇਜ ਸਿੰਘ ਅਤੇ ਅੰਗਰੇਜ਼ਾਂ ਦੀ ਅਗਵਾਈ ਹਿਊ ਗਫ, ਉਹਨਾਂ ਵੱਲੋਂ ਫਿਰ ਕੌਣ ਸੀ ਜੀ? ਗਫ, ਉਹਨਾਂ ਨੇ ਕੀਤੀ। ਸਿੱਖ ਆਪਣੇ ਕਮਾਂਡਰਾਂ ਦੀ ਗੱਦਾਰੀ ਕਾਰਨ ਹਾਰ ਗਏ। ਅੱਗੇ ਹੈ ਜੀ ਬੱਦੋਵਾਲ ਦੀ ਲੜਾਈ, 21 ਜਨਵਰੀ 1846, ਲੁਧਿਆਣੇ ਲਾਗੇ ਬੱਦੋਵਾਲ। ਰਣਜੋਧ ਸਿੰਘ ਮਜੀਠੀਆ ਆਪਣੀਆਂ ਫੌਜਾਂ ਨਾਲ ਲੁਧਿਆਣੇ ਤੇ ਹਮਲਾ ਕਰਨ ਲਈ ਸਤਲੁਜ ਪਾਰ ਕਰ ਲਿਆ ਜੀ, ਉਸਨੇ ਪਾਰ ਕਰ ਗਿਆ। ਉਸ ਦਾ ਵਿਰੋਧ ਕਰਨ ਲਈ ਸਰ ਹੈਨਰੀ ਸਮਿਥ ਜਾਂ ਸਿੰਪਲੀ ਹੈਨਰੀ ਸਮਿਥ ਦੀ ਅਗਵਾਈ ਹੇਠ ਬ੍ਰਿਟਿਸ਼ ਫੌਜਾਂ ਨੇ ਬੱਦੋਵਾਲ ਵਿਖੇ ਰਣਜੋਧ ਸਿੰਘ ਨਾਲ ਲੜਾਈ ਕੀਤੀ। ਹੈਨਰੀ ਸਮਿਥ ਇਸ ਲੜਾਈ ਵਿੱਚ ਹਾਰ ਗਿਆ, ਅੰਗਰੇਜ਼ ਹਾਰ ਗਏ ਸੀ ਜੀ। ਰਣਜੋਧ ਸਿੰਘ ਮਜੀਠੀਆ ਦੀ ਫੌਜਾਂ ਨੇ ਅੰਗਰੇਜ਼ਾਂ ਨੂੰ ਇਸ ਲੜਾਈ ਵਿੱਚ ਹਰਾ ਦਿੱਤਾ ਸੀ। ਅੰਗਰੇਜ਼ਾਂ ਦਾ ਉਸ ਵੇਲੇ ਕੌਣ ਸੀ ਜੀ ਫੌਜ ਦਾ ਚੀਫ? ਹੈਨਰੀ ਸਮਿਥ। ਠੀਕ, ਹੁਣ ਉਸ ਦੇ ਲਾਗੇ ਹੀ ਹੈ ਜੀ ਅਲੀਵਾਲ। ਅਲੀਵਾਲ ਦੀ ਲੜਾਈ 28 ਜਨਵਰੀ 1846। ਰਣਜੋਧ ਸਿੰਘ ਦੀ ਅਗਵਾਈ ਹੇਠ ਸਿੱਖ ਫੌਜਾਂ ਨੇ ਅਲੀਵਾਲ ਵਿਖੇ ਹੈਨਰੀ ਸਮਿਥ ਦੀਆਂ ਫੌਜਾਂ ਤੇ ਹਮਲਾ ਕੀਤਾ, ਉਹਨਾਂ ਨੂੰ ਹਰਾਇਆ ਅਤੇ ਸਤਲੁਜ ਪਾਰ ਕਰਕੇ ਭੱਜ ਗਏ। ਠੀਕ, ਫਿਰ ਰਣਜੋਧ ਸਿੰਘ ਮਜੀਠੀਆ ਨੇ ਹੈਨਰੀ ਸਮਿਥ ਦੀਆਂ ਫੌਜਾਂ ਨੂੰ ਦੁਬਾਰਾ ਫਿਰ ਹਰਾ ਦਿੱਤਾ। ਅੱਗੇ ਹੈ ਜੀ ਸਭਰਾਉਂ ਦੀ ਲੜਾਈ, ਇੰਪੋਰਟੈਂਟ ਹੈ ਜੀ। ਸਤਲੁਜ ਦਰਿਆ ਦੇ ਕੰਢੇ ਸਭਰਾਉਂ ਦੀ ਲੜਾਈ 10 ਫਰਵਰੀ 1846। ਇਹ ਪਹਿਲੀ ਐਂਗਲੋ-ਸਿੱਖ ਵਾਰ ਵਿੱਚ ਆਖਰੀ ਲੜਾਈ ਸੀ ਜੀ, ਆਖਰੀ ਅਤੇ ਨਿਰਣਾਇਕ ਲੜਾਈ ਸੀ। ਸਤਲੁਜ ਦਰਿਆ ਦੇ ਕੰਢੇ ਲੜੀ ਗਈ ਸੀ। ਬ੍ਰਿਟਿਸ਼ ਫੌਜਾਂ ਦੇ ਕਮਾਂਡਰ ਸਰ ਹਿਊ ਗਫ, ਕੌਣ ਸੀ ਜੀ? ਗਫ। ਤੇ ਹੋਰ ਸੀ ਜੀ ਅਤੇ ਸਰ ਹੈਨਰੀ ਹਾਰਡਿੰਗ, ਗਫ ਤੇ ਹਾਰਡਿੰਗ ਇਹ ਸਨ ਜੀ। ਉਧਰੋਂ ਤਾਂ ਸਿੱਖ ਕਮਾਂਡਰ ਕੌਣ ਸਨ ਜੀ? ਤੇਜ ਸਿੰਘ ਤੇ ਲਾਲ ਸਿੰਘ ਇਹ ਸੀ। ਇਹ ਫਿਰ ਗੱਦਾਰ ਸਾਬਿਤ ਹੋਏ।
ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਇਹ ਜੀ ਇੱਕ ਸਾਡਾ ਜਰਨੈਲ ਸੀ। ਇਹ ਬਹੁਤ ਬਹਾਦਰੀ ਨਾਲ ਲੜਿਆ ਤੇ ਲੜਦੇ ਲੜਦੇ ਇਸਨੇ ਸ਼ਹੀਦੀ ਦਿੱਤੀ, ਕੁਰਬਾਨੀ ਦਿੱਤੀ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਬਹਾਦਰੀ ਨਾਲ ਲੜਿਆ ਅਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ, ਪਰ ਫਿਰ ਵੀ ਸਿੱਖ ਹਾਰ ਗਏ। ਇਸ ਲੜਾਈ ਵਿੱਚ ਬਹੁਤ ਨੁਕਸਾਨ ਹੋਇਆ ਸੀ ਜੀ। ਦੇਖੋ, 3125, 3125 ਸਿੱਖ ਲੜਦੇ ਹੋਏ ਸ਼ਹੀਦ ਹੋ ਗਏ ਅਤੇ 320 ਦੇ ਕਰੀਬ ਅੰਗਰੇਜ਼ ਸੈਨਿਕ ਮਾਰੇ ਗਏ। ਅੰਗਰੇਜ਼ ਘੱਟ ਮਰੇ ਸੀ ਜੀ, ਅੰਗਰੇਜ਼ ਘੱਟ ਮਰੇ ਸੀ, ਸਿੱਖ ਬਹੁਤ ਮਰੇ ਸੀ, ਸਿੱਖ ਸੈਨਿਕ ਬਹੁਤ ਮਰੇ ਸੀ। ਕਹਿੰਦੇ ਮਤਲਬ ਇੱਕ ਕਾਰਨ ਇਹ ਵੀ ਸੀ ਨਾ ਕਿ ਜਿਹੜਾ ਨਾ ਦਰਿਆ ਦੇ ਉੱਤੇ ਪੁਲ ਸੀਗਾ, ਉਹ ਕਹਿੰਦੇ ਵੱਢ ਦਿੱਤਾ ਗਿਆ ਸੀ ਤੇ ਜਦੋਂ ਸਿੱਖ ਸੈਨਿਕ ਪਿੱਛੇ ਜਾ ਰਹੇ ਸੀ ਤਾਂ ਉਹ ਪਾਣੀ ਵਿੱਚ ਡੁੱਬ ਰਹੇ ਸੀ, ਤਾਂ ਉਸ ਵੇਲੇ ਅੰਗਰੇਜ਼ਾਂ ਨੇ ਉਹਨਾਂ ਨੂੰ ਡੁੱਬਦਿਆਂ ਨੂੰ ਨਿਸ਼ਾਨੇ ਲਾ ਲਾ ਕੇ ਗੋਲੀਆਂ ਮਾਰੀਆਂ ਤੇ ਇਹ ਗੱਲ ਕਰਕੇ ਵੀ ਸਿੱਖਾਂ ਦਾ ਕਾਫੀ ਨੁਕਸਾਨ ਹੋਇਆ। ਠੀਕ, ਤੁਸੀਂ ਨਾ ਕਿਸੇ ਵੀ ਵਧੀਆ ਕਿਤਾਬ ਤੋਂ ਸਿੱਖ ਹਿਸਟਰੀ ਦਾ ਇਹ ਵਾਲਾ ਪੋਰਸ਼ਨ ਜ਼ਰੂਰ ਪੜ੍ਹਿਓ ਡਿਟੇਲ ਵਿੱਚ। ਅਸੀਂ ਹੁਣ ਸਿਰਫ ਆਪਣੇ ਐਗਜ਼ਾਮ ਓਰੀਐਂਟਡ ਉੱਤੋਂ ਉੱਤੋਂ ਗੱਲਾਂ ਦੇਖਦੇ ਪਏ ਹਾਂ। ਅੱਛਾ, ਸਭਰਾਵਾਂ ਦੀ ਲੜਾਈ ਵਿੱਚ ਆਪਣੀ ਜਿੱਤ ਤੋਂ ਬਾਅਦ ਅੰਗਰੇਜ਼ਾਂ ਨੇ 9 ਮਾਰਚ 1846 ਨੂੰ ਮਹਾਰਾਜਾ ਦਲੀਪ ਸਿੰਘ ਨਾਲ ਲਾਹੌਰ ਦੀ ਸੰਧੀ ਕੀਤੀ, ਟ੍ਰੀਟੀ ਆਫ ਲਾਹੌਰ। ਕਿਹਦੇ ਨਾਲ? ਮਹਾਰਾਜਾ ਦਲੀਪ ਸਿੰਘ ਨਾਲ। ਤਾਂ ਇਸ ਸੰਧੀ ਦੇ ਤਹਿਤ ਕੀ ਕੀ ਹੋਇਆ ਜੀ? ਆ ਦੇਖੋ, ਮਹਾਰਾਜਾ ਦਲੀਪ ਸਿੰਘ ਨੂੰ ਲਾਹੌਰ ਦਾ ਮਹਾਰਾਜਾ ਮੰਨਿਆ ਗਿਆ, ਸੋਵਰਨ ਮੰਨਿਆ ਗਿਆ, ਪ੍ਰਭੂ ਸੱਤਾ ਮੰਨਿਆ ਗਿਆ। 1.5 ਮਿਲੀਅਨ ਦਾ ਮੁਆਵਜ਼ਾ ਲਗਾਇਆ ਗਿਆ। ਕਿੰਨਾ ਤੇ? ਮਹਾਰਾਜਾ ਦਲੀਪ ਸਿੰਘ ਦੇ ਉੱਤੇ, ਸਿੱਖ ਰਾਜ ਦੇ ਉੱਤੇ 1.5 ਮਿਲੀਅਨ ਦਾ ਮੁਆਵਜ਼ਾ ਲਾਇਆ ਗਿਆ। ਇੱਕ ਵੱਖਰੀ ਸੰਧੀ ਰਾਹੀਂ ਜੰਮੂ ਕਸ਼ਮੀਰ ਨੂੰ 1 ਕਰੋੜ ਦੇ ਬਦਲੇ, 1 ਕਰੋੜ ਦੇ ਬਦਲੇ ਗੁਲਾਬ ਸਿੰਘ ਨੂੰ ਸੌਂਪ ਦਿੱਤਾ ਗਿਆ। ਗੁਲਾਬ ਸਿੰਘ ਅੱਜ ਦੇ ਟਾਈਮ ਵਿੱਚ ਜਿਹੜੇ ਜੰਮੂ ਐਂਡ ਕਸ਼ਮੀਰ ਦੇ ਜਿਹੜੇ ਰਾਜੇ ਆ ਨਾ, ਜਿਹੜੇ ਰਾਜਿਆਂ ਦੇ ਵੰਸ਼ਜ ਆ, ਅੱਗੇ ਅੱਗੇ ਚੱਲੀ ਆ ਰਹੇ ਆ, ਉਹ ਇਸੇ ਹੀ ਗੁਲਾਬ ਸਿੰਘ ਦੀ ਫੈਮਿਲੀ ਨੂੰ ਬਿਲੋਂਗ ਕਰਦੇ ਆ। ਤੇ ਇਹ ਗੁਲਾਬ ਸਿੰਘ ਕਹਿੰਦੇ ਡੋਗਰਾ ਸੀਗਾ ਤੇ ਇਹ ਅੰਦਰ ਖਾਤੇ ਅੰਗਰੇਜ਼ਾਂ ਨਾਲ ਮਿਲਿਆ ਸੀ ਤੇ ਫਿਰ ਲੜਾਈ ਤੋਂ ਬਾਅਦ ਇਹਨੂੰ ਅੰਗਰੇਜ਼ਾਂ ਨੇ ਗੱਫੇ ਦਿੱਤੇ। ਹਾਲਾਂਕਿ ਪੈਸੇ ਲੈ ਕੇ ਦਿੱਤੇ, ਪਰ ਫਿਰ ਵੀ ਇਹਨੂੰ ਗੱਫੇ ਦਿੱਤੇ, ਇਹਨੂੰ ਜੰਮੂ ਐਂਡ ਕਸ਼ਮੀਰ ਦੇ ਦਿੱਤਾ। ਅੰਗਰੇਜ਼ਾਂ ਨੇ ਸਤਲੁਜ ਦੇ ਦੋਵੇਂ ਕੰਢੇ ਵੀ ਆਪਣੇ ਅਧਿਕਾਰ ਹੇਠ ਲੈ ਲਏ। ਦੇਖੋ ਨਾ, ਜਿੱਦਾਂ ਸਤਲੁਜ ਦਰਿਆ ਆ, ਸਤਲੁਜ ਦਰਿਆ ਤੇ ਇੱਥੇ, ਇੱਥੇ, ਇੱਥੇ ਤੇ ਇੱਥੇ, ਇੱਥੇ, ਇਹ ਸਾਰੇ ਕਿੰਨਾ ਦੇ ਹੱਥ ਵਿੱਚ ਆ ਗਏ ਜੀ? ਅੰਗਰੇਜ਼ਾਂ ਦੇ। ਕਿਉਂ? ਤਾਂ ਕਿ ਕੋਈ ਵੀ ਫੌਜ ਦੀ ਰਣਨੀਤੀ ਨਾ ਕਰ ਸਕੇ। ਕੋਈ ਵੀ ਦਰਿਆ ਪਾਰ ਕਰਕੇ ਇੱਧਰੋਂ ਉੱਧਰ ਜਾਣਾ ਚਾਹੇਗਾ ਤੇ ਅੱਗੇ ਅੰਗਰੇਜ਼ ਬੈਠੇ ਮਿਲਣਗੇ। ਸਿੰਪਲੀ ਅੰਗਰੇਜ਼ਾਂ ਦਾ ਕੰਟਰੋਲ ਹੋ ਗਿਆ ਕਿਨਾਰਿਆਂ ਤੇ। ਇਹ ਗੱਲ। ਅੰਗਰੇਜ਼ਾਂ ਨੇ ਬਿਆਸ ਅਤੇ ਸਤਲੁਜ, ਇਹ ਦੋ ਦਰਿਆਵਾਂ ਦੇ ਵਿਚਕਾਰ ਦੇ ਇਲਾਕੇ ਨੂੰ ਆਪਣੇ ਨਾਲ ਮਿਲਾ ਲਿਆ। ਠੀਕ ਹੈ, ਆਹ ਵਾਲਾ ਏਰੀਆ ਆਪਣੇ ਨਾਲ ਮਿਲਾ ਲਿਆ ਤੇ ਬਾਕੀ ਸੰਧੀ ਵਗੈਰਾ ਕਰਕੇ ਇਹ ਕਾਫੀ ਕੰਟਰੋਲ ਆਪਣੇ ਹੱਥ ਵਿੱਚ ਲੈ ਲਿਆ ਤੇ ਅਲਟੀਮੇਟਲੀ ਰਾਜਾ ਦਲੀਪ ਸਿੰਘ ਹੀ ਰਿਹਾ। ਓਕੇ, ਬਾਅਦ ਵਿੱਚ ਬੈਰੋਵਾਲ ਦੀ ਸੰਧੀ, ਟ੍ਰੀਟੀ ਆਫ ਬੈਰੋਵਾਲ।
ਬੈਰੋਵਾਲ ਦੀ ਸੰਧੀ ਵਜੋਂ ਜਾਣੀ ਜਾਂਦੀ ਇੱਕ ਵੱਖਰੀ ਸੰਧੀ ਹੋਈ। ਇਸ ਦੇ ਤਹਿਤ ਕੀ ਹੋਇਆ ਜੀ? ਦੇਖੋ, 8 ਸਰਦਾਰਾਂ ਦੀ ਇੱਕ ਕੌਂਸਲ ਆਫ ਰੀਜੈਂਸੀ ਬਣਾਈ ਗਈ ਵੀ ਰਾਜ ਭਾਗ ਚਾਹੇ ਦਲੀਪ ਸਿੰਘ ਦੇ ਨਾਂ ਤੇ ਚੱਲਣਾ, ਪਰ ਅਸਲੀ ਪਾਵਰ ਇੱਕ ਰੀਜੈਂਸੀ ਦੇ ਅਧੀਨ ਹੋਏਗੀ। ਉਹ ਰੀਜੈਂਸੀ ਵਿੱਚ 8 ਸਰਦਾਰ ਹੋਣਗੇ ਜੀ। ਇਹ ਕੌਂਸਲ ਆਫ ਰੀਜੈਂਸੀ 8 ਸਰਦਾਰਾਂ ਦੀ। ਜਦੋਂ ਤੱਕ ਦਲੀਪ ਸਿੰਘ 16 ਸਾਲਾਂ ਦਾ ਨਹੀਂ ਹੋ ਜਾਂਦਾ, ਬ੍ਰਿਟਿਸ਼ ਫੌਜਾਂ ਉੱਥੇ ਹੀ ਰਹਿਣਗੀਆਂ। ਦਰਬਾਰ ਵਿੱਚ, ਪੰਜਾਬ ਵਿੱਚ, ਲਾਹੌਰ ਵਿੱਚ ਬ੍ਰਿਟਿਸ਼ ਫੌਜਾਂ ਰਹਿਣਗੀਆਂ 16 ਸਾਲ ਤੱਕ ਦਾ, ਜਦੋਂ ਤੱਕ ਦਲੀਪ ਸਿੰਘ ਨਹੀਂ ਹੋ ਜਾਂਦਾ। ਸਰ ਹੈਨਰੀ ਲਾਰੈਂਸ ਨੂੰ ਰੈਜ਼ੀਡੈਂਟ ਨਿਯੁਕਤ ਕੀਤਾ ਗਿਆ। ਦਰਬਾਰ ਵਿੱਚ ਅੰਗਰੇਜ਼ਾਂ ਦਾ ਕਿਹੜਾ ਬੰਦਾ ਐਜ਼ ਏ ਰੈਜ਼ੀਡੈਂਟ ਰਹੇਗਾ ਜੀ? Sir Henry Lawrence. Lawrence ਯਾਦ ਰੱਖ ਲਿਓ ਜੀ ਤੁਸੀਂ, ਲਾਰੈਂਸ। ਲਾਹੌਰ ਦਰਬਾਰ ਵਿੱਚ ਕਿਹੜਾ ਅੰਗਰੇਜ਼ ਰੈਜ਼ੀਡੈਂਟ ਨਿਯੁਕਤ ਹੋਇਆ ਸੀ? Sir Henry Lawrence. Simply Lawrence ਯਾਦ ਰੱਖ ਲਿਓ। ਓਕੇ, ਹੁਣ ਕੀ ਹੋਇਆ ਜੀ? ਦੇਖੋ, 45-46 ਦੀ ਗੱਲ ਹੋਈ ਤੇ ਰਾਜਾ ਹਾਲੇ ਦਲੀਪ ਸਿੰਘ ਹੀ ਹੈ। ਹੁਣ ਡਿਊ ਕੋਰਸ ਆਫ ਟਾਈਮ ਪੰਜਾਬ ਦੇ ਵਿੱਚ ਵਿਦਰੋਹ ਭੜਕਦਾ ਆ, ਅਲੱਗ-ਅਲੱਗ ਏਰੀਏ ਵਿੱਚ ਵਿਦਰੋਹ ਭੜਕਦਾ ਆ ਤੇ ਕੁਝ ਲੋਕ ਚਾਹੁੰਦੇ ਆ ਕਿ ਅਸੀਂ ਅੰਗਰੇਜ਼ਾਂ ਨੂੰ ਹਰਾ ਕੇ ਆਪਣਾ ਗੁਆਚਿਆ ਹੋਇਆ ਗੌਰਵ ਲੈ ਲਈਏ ਵਾਪਸ, ਤੇ ਉਹ ਵਿਦਰੋਹ ਕਰਦੇ ਆ। ਤਾਂ ਕਹਿੰਦੇ ਆ ਕਿ ਅੰਗਰੇਜ਼ ਵੀ ਜਾਣਬੁੱਝ ਕੇ ਸ਼ੁਰੂਆਤ ਵਿੱਚ ਵਿਦਰੋਹ ਨੂੰ ਦਬਾਉਂਦੇ ਨਹੀਂ, ਵਿਦਰੋਹ ਭੜਕਣ ਦਿੰਦੇ ਆ ਤੇ ਬਾਅਦ ਵਿੱਚ ਇੱਕੋ ਵਾਰੀ ਫੋਰਸ ਲੈ ਕੇ ਵਿਦਰੋਹ ਨੂੰ ਦਬਾਉਂਦੇ ਆ ਤੇ ਬਹਾਨੇ ਨਾਲ ਪੂਰੇ ਪੰਜਾਬ ਉੱਤੇ ਆਪਣਾ ਕਬਜ਼ਾ ਹੁਣ ਕਰ ਲੈਂਦੇ ਆ ਜੀ, ਕੰਪਲੀਟ ਕਬਜ਼ਾ। ਪਹਿਲਾ ਕਬਜ਼ਾ ਕੰਪਲੀਟ ਨਹੀਂ ਸੀ। ਦੂਸਰੇ ਐਂਗਲੋ-ਸਿੱਖ ਯੁੱਧ ਤੋਂ ਬਾਅਦ ਅੰਗਰੇਜ਼ਾਂ ਨੇ ਆਪਣਾ ਕਬਜ਼ਾ ਕੰਪਲੀਟ ਕੀਤਾ, ਪੂਰਾ ਕੀਤਾ ਪੰਜਾਬ ਉੱਤੇ ਤੇ ਦਲੀਪ ਸਿੰਘ ਨੂੰ ਗੱਦੀਓਂ ਲਾਹ ਤਾ। ਦੇਖੋ, ਉਸ ਸਮੇਂ ਲਾਰਡ ਡਲਹੌਜੀ, ਦੂਸਰੇ ਐਂਗਲੋ-ਸਿੱਖ ਯੁੱਧ ਦੌਰਾਨ ਕੌਣ ਸੀ ਜੀ ਭਾਰਤ ਦਾ ਗਵਰਨਰ? ਲਾਰਡ ਡਲਹੌਜੀ, ਯਾਦ ਕਰ ਲਿਓ ਜੀ। ਇਹ ਭਾਰਤ ਦਾ ਗਵਰਨਰ ਜਨਰਲ ਸੀ ਅਤੇ ਮਹਾਰਾਜਾ ਦਲੀਪ ਸਿੰਘ ਲਾਹੌਰ ਦਾ ਸ਼ਾਸਕ ਸੀ। ਪਹਿਲੀ ਲੜਾਈ ਹੋਈ ਸੀ ਜੀ ਰਾਮਨਗਰ ਦੀ। ਲੜਾਈਆਂ ਦੀ ਸੀਕੁਐਂਸ ਕਦੀ-ਕਦੀ ਪੁੱਛੀ ਜਾ ਸਕਦੀ ਆ। ਦੂਸਰੇ ਯੁੱਧ ਦੌਰਾਨ ਪਹਿਲੀ ਲੜਾਈ ਕਿਹੜੀ ਹੋਈ ਸੀ ਜੀ? ਰਾਮਨਗਰ ਦੀ, 22 ਨਵੰਬਰ 1848। ਸ਼ੇਰ ਸਿੰਘ ਅਟਾਰੀਵਾਲਾ, ਸ਼ੇਰ ਸਿੰਘ ਅਟਾਰੀਵਾਲਾ ਦੀ ਅਗਵਾਈ ਹੇਠ ਕੌਣ ਸਨ ਜੀ? ਸਿੱਖ ਫੌਜਾਂ। ਤੇ ਬ੍ਰਿਟਿਸ਼ ਫੌਜਾਂ ਕਿਹਨਾਂ ਦੇ ਅਧੀਨ ਸਨ ਜੀ? ਗਫ, ਗਫ ਦੇ ਅਧੀਨ। ਗਫ ਨਾਮ ਬਾਰ-ਬਾਰ ਆ ਰਿਹਾ ਜੀ। ਚਨਾਬ ਨਦੀ ਦੇ ਕੰਢੇ ਲੜਾਈ ਹੋਈ, ਅੰਗਰੇਜ਼ ਹਾਰ ਗਏ, ਅੰਗਰੇਜ਼ ਹਾਰ ਗਏ। ਠੀਕ, ਅੱਗੇ ਹੈ ਜੀ ਚਿੱਲਿਆਂਵਾਲਾਂ ਦੀ ਲੜਾਈ, 13 ਜਨਵਰੀ 1849। ਬ੍ਰਿਟਿਸ਼ ਫੌਜ ਸੀਗੀ ਗਫ ਦੇ ਅਧੀਨ ਤੇ ਸਿੱਖ ਫੌਜ ਸੀਗੀ ਸ਼ੇਰ ਸਿੰਘ ਦੇ ਅਧੀਨ। ਸਿੱਖਾਂ ਨੇ ਦੁਸ਼ਮਣਾਂ ਨੂੰ ਕਰਾਰੀ ਹਾਰ ਦਿੱਤੀ। ਇੱਥੇ ਵੀ ਸਿੱਖਾਂ ਨੇ ਦੁਸ਼ਮਣਾਂ ਨੂੰ ਹਰਾ ਦਿੱਤਾ। ਇਹ ਭਾਰਤ ਤੇ ਕਬਜ਼ਾ ਕਰਨ ਤੋਂ ਬਾਅਦ ਅੰਗਰੇਜ਼ਾਂ ਦੀ ਸਭ ਤੋਂ ਭਿਆਨਕ ਹਾਰਾਂ ਵਿੱਚੋਂ ਇੱਕ ਸੀ ਜੀ। ਕਿਹੜੀ? ਚਿੱਲਿਆਂਵਾਲਾ ਦੀ ਲੜਾਈ। ਠੀਕ, ਇਸ ਤਰ੍ਹਾਂ ਦੇ ਪ੍ਰਸ਼ਨ ਵੀ ਪੁੱਛ ਲੈਂਦੇ ਆ। ਚਿੱਲਿਆਂਵਾਲਾ ਦੀ ਲੜਾਈ ਵਿੱਚ ਕੀ ਅੰਗਰੇਜ਼ ਜਿੱਤ ਗਏ ਸੀ, ਹਾਰ ਗਏ ਸੀ, ਕੀ ਹੋਇਆ ਸੀ? ਅੰਗਰੇਜ਼ ਹਾਰ ਗਏ ਸੀ।
ਅੱਗੇ ਹੈ ਜੀ ਮੁਲਤਾਨ ਦੀ ਲੜਾਈ। ਮੁਲਤਾਨ ਦੀ ਲੜਾਈ 22 ਜਨਵਰੀ 1849। ਜਨਰਲ ਵਿਸ਼, W ਤੋਂ ਵਿਸ਼, ਜਨਰਲ ਵਿਸ਼ ਦੇ ਅਧੀਨ ਬਰਤਾਨਵੀ ਫੌਜਾਂ ਮੁਲਤਾਨ ਉੱਤੇ ਕਬਜ਼ਾ ਕਰਨ ਵਿੱਚ ਸਫਲ ਰਹੀਆਂ। ਮੁਲਤਾਨ ਤੇ ਕਬਜ਼ਾ ਕਰ ਲਿਆ। ਵਿਦਰੋਹੀਆਂ ਦੇ ਆਗੂ ਮੂਲ ਰਾਜ, ਮੂਲ ਰਾਜ ਨੇ ਆਤਮ ਸਮਰਪਣ ਕਰ ਦਿੱਤਾ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਮ ਤੋਂ ਮੂਲ ਰਾਜ, ਮਾਂ ਤੋਂ ਮੂਲ ਰਾਜ ਤੇ ਮਾਂ ਤੋਂ ਮੰਮੇ ਤੋਂ ਮੁਲਤਾਨ, ਇਸ ਤਰ੍ਹਾਂ ਯਾਦ ਕਰ ਲਿਓ ਜੀ। ਓਕੇ, ਅੱਗੇ ਹੈ ਜੀ ਗੁਜਰਾਤ ਦੀ ਲੜਾਈ। ਇਹ ਗੁਜਰਾਤ ਮਹਾਤਮਾ ਗਾਂਧੀ ਵਾਲਾ ਗੁਜਰਾਤ ਨਹੀਂ, ਇਹ ਇੱਧਰ ਹੈ ਆਪਣੇ ਪਾਕਿਸਤਾਨ ਸਾਈਡ ਰਹਿ ਗਿਆ, ਹੁਣ ਆਪਣੇ ਪੰਜਾਬ ਸਾਈਡ ਸੀ ਗੁਜਰਾਤ। 21 ਫਰਵਰੀ 1849 ਇਹ ਆਖਰੀ ਲੜਾਈ ਸੀ ਗੁਜਰਾਤ ਦੀ ਲੜਾਈ। ਸਿੱਖ ਫੌਜਾਂ ਕਿਹਨਾਂ ਦੇ ਅਧੀਨ ਸਨ? ਚਤਰ ਸਿੰਘ ਅਤੇ ਸ਼ੇਰ ਸਿੰਘ ਦੁਆਰਾ ਸਿੱਖ ਫੌਜਾਂ ਦੀ ਕਮਾਂਡ ਕੀਤੀ ਗਈ ਸੀ। ਅੰਗਰੇਜ਼ ਫੌਜਾਂ ਦੀ ਕਮਾਨ ਗਫ ਦੁਆਰਾ ਕੀਤੀ ਗਈ ਸੀ। ਗਫ ਮੇਨ ਬੰਦਾ ਜੀ। ਦੋਵੇਂ ਪਾਸੇ ਬੰਦੂਕਾਂ ਦੀ ਵਰਤੋਂ ਬਹੁਤ ਵੱਡੀ ਗਿਣਤੀ ਵਿੱਚ ਕੀਤੀ ਗਈ ਸੀ। ਬੰਦੂਕਾਂ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਗਈ ਸੀ, ਇਸ ਲਈ ਇਸ ਨੂੰ ਅਕਸਰ ਬੰਦੂਕਾਂ ਦੀ ਲੜਾਈ ਕਿਹਾ ਜਾਂਦਾ ਹੈ। ਤਾਂ ਬੈਟਲ ਆਫ ਗਨਸ ਕਿਹੜੀ ਹੋ ਗਈ ਜੀ? ਗੁਜਰਾਤ ਦੀ ਲੜਾਈ। ਅੰਗਰੇਜ਼ ਫੌਜਾਂ ਨੇ ਸਿੱਖ ਫੌਜਾਂ ਨੂੰ ਹਰਾ ਦਿੱਤਾ। ਠੀਕ। 29 ਮਾਰਚ 1849 ਨੂੰ ਲਾਰਡ ਡਲਹੌਜੀ ਦੁਆਰਾ, ਕਿਹਦੇ ਦੁਆਰਾ? ਲਾਰਡ ਡਲਹੌਜੀ ਦੁਆਰਾ ਕੀਤੇ ਗਏ ਐਲਾਨ ਨਾਲ ਪੰਜਾਬ ਨੂੰ ਬ੍ਰਿਟਿਸ਼ ਸਾਮਰਾਜ ਵਿੱਚ ਮਿਲਾ ਲਿਆ ਗਿਆ। ਕਿਸ ਨੇ ਐਲਾਨ ਕੀਤਾ ਸੀ ਜੀ ਪੰਜਾਬ ਨੂੰ ਬ੍ਰਿਟਿਸ਼ ਵਿੱਚ ਮਿਲਾਉਣ ਦਾ? ਲਾਰਡ ਡਲਹੌਜੀ ਨੇ, 29 ਮਾਰਚ 1849। ਮਹਾਰਾਜਾ ਦਲੀਪ ਸਿੰਘ ਲਈ ਸਾਲਾਨਾ ਪੈਨਸ਼ਨ ਨਿਰਧਾਰਤ ਕਰ ਦਿੱਤੀ ਗਈ। ਉਹਨੂੰ ਮਹਾਰਾਜੇ ਤੋਂ ਹਟਾਤਾ, ਉਹਨੂੰ ਪੈਨਸ਼ਨ ਲਾ ਦਿੱਤੀ ਗਈ। ਠੀਕ ਹੈ ਜੀ। ਚਲੋ ਜੀ, ਅੱਜ ਲਈ ਇੰਨਾ ਹੀ ਰੱਖਦੇ ਹਾਂ ਜੀ। ਸ਼ੁਕਰੀਆ, ਸਤਿ ਸ਼੍ਰੀ ਅਕਾਲ।